ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਜਾ ਕੇ ਪੜ੍ਹਾਈ ਦੇ ਨਾਲ ਫਿਊਚਰ ਬਣਾਉਣਾ ਚਾਹੁੰਦੇ ਹੋ, ਪਰ ਤੁਹਾਡੇ ਕੋਲ ਚੰਗੇ ਬੈਂਡ ਸਕੋਰ ਨਹੀਂ ਹੈਗੇ, ਤੁਹਾਡੇ ਕੋਲ ਆਈਲਟਸ ਨਹੀਂ ਹੋ ਰਹੀ, ਤੁਹਾਡੇ ਕੋਲ ਬਹੁਤੇ ਪੈਸੇ ਨਹੀਂ ਹੈਗੇ, ਤਾਂ UK ਇੱਕ ਤੁਹਾਡੇ ਲਈ ਚੰਗੀ ਆਪਸ਼ਨ ਹੈ। UK ਇਸ ਵੇਲੇ ਬੱਚਿਆਂ ਨੂੰ ਬਹੁਤ ਸਾਰੇ ਵੀਜ਼ੇ ਦੇ ਰਿਹਾ ਹੈ, ਜਿੱਥੇ ਜਾ ਕੇ ਤੁਸੀਂ ਪੜ੍ਹਾਈ ਦੇ ਨਾਲ ਆਪਣਾ ਵਧੀਆ ਫਿਊਚਰ ਬਣਾ ਸਕਦੇ ਹੋ।
ਪਿਛਲੇ ਚਾਰ ਸਾਲ ਤੋਂ ਵੱਡੀ ਤਾਦਾਦ ਦੇ ਵਿੱਚ ਹੁਣ ਵੀਜ਼ਾ ਆਣੇ ਸ਼ੁਰੂ ਹੋਏ ਸੀ, ਲੇਕਿਨ ਹੌਲੀ ਹੌਲੀ ਕਰਦੇ ਜਿਹੜੇ ਰੂਲ ਸੀਗੇ ਕਾਫੀ ਸਟ੍ਰਿਕਟ ਹੋ ਗਏ ਸੀ। ਗਲੋਬਲ ਵੀਜ਼ਾ ਹੈਲਪਲਾਈਨ ਕੋਲ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੋਨੋਂ ਗੌਰਮੈਂਟਾਂ ਤੋਂ ਲਾਇਸੈਂਸਸ਼ੁਦਾ ਕੰਪਨੀ ਹੈਗੀ ਆ। ਪਿਛਲੇ ਲੰਬੇ ਸਮੇਂ ਤੋਂ ਅਸੀਂ ਸਰਵਿਸਿਜ਼ ਦੇ ਰਹੇ ਹਾਂ। ਗਲੋਬਲ ਵੀਜ਼ਾ ਹੈਲਪਲਾਈਨ ਇੱਕ ਇੱਦਾਂ ਦੀ ਕੰਪਨੀ ਹੈ ਜਿਹੜੀ ਤੁਹਾਨੂੰ ਇੰਗਲੈਂਡ ਭੇਜੇਗੀ ਬਿਨਾਂ ਬੈਂਡ ਤੋਂ। ਤੁਸੀਂ ਲਾਸਟ ਦੋ ਹਜ਼ਾਰ ਦਸ ਯਾਨੀ ਕਿ ਚੌਦਾਂ ਸਾਲ ਤੱਕ ਦਾ ਵੀ ਤੁਹਾਡਾ ਜੇ ਪੜ੍ਹਾਈ 'ਚ ਗੈਪ ਹੈਗਾ, ਤੁਸੀਂ ਚੌਦਾਂ ਸਾਲ ਦੇ ਗੈਪ ਨਾਲ ਵੀ ਆਪਣਾ UK ਦਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ।
ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਜਾ ਕੇ ਪੜ੍ਹਾਈ ਦੇ ਨਾਲ ਫਿਊਚਰ ਬਣਾਉਣਾ ਚਾਹੁੰਦੇ ਹੋ, ਪਰ ਤੁਹਾਡੇ ਕੋਲ ਚੰਗੇ ਬੈਂਡ ਸਕੋਰ ਨਹੀਂ ਹੈਗੇ, ਤੁਹਾਡੇ ਕੋਲ ਆਈਲਟਸ ਨਹੀਂ ਹੋ ਰਹੀ, ਤੁਹਾਡੇ ਕੋਲ ਬਹੁਤੇ ਪੈਸੇ ਨਹੀਂ ਹੈਗੇ, ਤਾਂ UK ਇੱਕ ਤੁਹਾਡੇ ਲਈ ਚੰਗੀ ਆਪਸ਼ਨ ਹੈ। UK ਇਸ ਵੇਲੇ ਬੱਚਿਆਂ ਨੂੰ ਬਹੁਤ ਸਾਰੇ ਵੀਜ਼ੇ ਦੇ ਰਿਹਾ ਹੈ, ਜਿੱਥੇ ਜਾ ਕੇ ਤੁਸੀਂ ਪੜ੍ਹਾਈ ਦੇ ਨਾਲ ਆਪਣਾ ਵਧੀਆ ਫਿਊਚਰ ਬਣਾ ਸਕਦੇ ਹੋ। ਇਸ ਵੇਲੇ ਅਸੀਂ ਜਲੰਧਰ ਦੇ ਵਿੱਚ ਗਲੋਬਲ ਵੀਜ਼ਾ ਹੈਲਪਲਾਈਨ ਦੇ ਕੋਲ ਮੌਜੂਦ ਹੈਗੇ ਹਾਂ, ਜਿੱਥੋਂ ਬੱਚਿਆਂ ਦੇ UK ਦੇ ਵੀਜ਼ੇ ਲਗਾਏ ਜਾਂਦੇ ਨੇ। ਤਾਂ ਮੇਰੇ ਨਾਲ ਗੁਰਮਿੰਦਰ ਸਿੰਘ ਜੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ ਔਰ ਬੱਚਿਆਂ ਦੇ ਲਈ ਕਿਹੋ ਜਿਹੀ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਕਿਵੇਂ ਤੁਸੀਂ UK ਜਾ ਸਕਦੇ ਹੋ, ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਤਾਂ ਗੁਰਮਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ jagbani ਤੇ।
ਧੰਨਵਾਦ ਮਨਪ੍ਰੀਤ ਜੀ, ਪਹਿਲਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਹਿਲਾ ਸਵਾਲ ਇਹੀ ਕਿ UK ਇਸ ਵੇਲੇ ਕਿਹੜੇ ਬੱਚਿਆਂ ਦੇ ਲਈ ਓਪਨ ਹੈ?
ਸੋ ਮਨਪ੍ਰੀਤ ਜੀ, UK ਦੀ ਆਪਾਂ ਗੱਲ ਕਰੀਏ, UK ਦਾ ਜੋ ਦੌਰ ਸੀਗਾ ਤਕਰੀਬਨ ਚਾਰ ਸਾਲ ਪਹਿਲਾਂ ਦੁਬਾਰਾ ਸ਼ੁਰੂ ਹੋਇਆ ਸੀ। ਦਸ ਸਾਲ ਦਾ ਵਕਵਾ ਰਿਹਾ ਜਿਹੜਾ ਵਿੱਚ ਬੰਦ ਹੋ ਗਿਆ ਸੀ। ਕਾਫੀ ਵੀਜ਼ਾਸ ਜਿਹੜੇ ਹੈਗੇ ਉਹ ਘੱਟ ਆਏ ਨੇ। ਪਿਛਲੇ ਚਾਰ ਸਾਲ ਤੋਂ ਵੱਡੀ ਤਾਦਾਦ ਦੇ ਵਿੱਚ ਹੁਣ ਵੀਜ਼ਾ ਆਣੇ ਸ਼ੁਰੂ ਹੋਏ ਸੀ, ਲੇਕਿਨ ਹੌਲੀ ਹੌਲੀ ਕਰਦੇ ਜਿਹੜੇ ਰੂਲ ਸੀਗੇ ਕਾਫੀ ਸਟ੍ਰਿਕਟ ਹੋ ਗਏ ਸੀ। ਅੱਜ ਦਾ ਜਿਹੜਾ ਦੌਰ ਹੈਗਾ, ਜਦੋਂ ਸਟਾਰਟਿੰਗ ਦਾ ਜਿਵੇਂ ਦੌਰ ਸੀਗਾ ਵੀ ਬਹੁਤ ਲੀਨੀਅੰਟ ਸੀਗੀਆਂ ਯੂਨੀਵਰਸਿਟੀਆਂ, ਅੱਜ ਦੁਬਾਰਾ ਤੋਂ ਉਹੀ ਦੌਰ ਆ ਗਿਆ ਵੀ ਯੂਨੀਵਰਸਿਟੀਆਂ ਬਹੁਤ ਲੀਨੀਅੰਟ ਚੱਲ ਰਹੀਆਂ ਹੈਗੀਆਂ ਨੇ। ਚਾਹੇ ਇੰਟਰਵਿਊ ਦੀ ਗੱਲ ਕਰੀਏ, ਜਿੱਦਾਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਪੰਜਾਬ ਦਾ ਬੱਚਾ ਲੈਣਾ ਬੰਦ ਕਰਤਾ ਸੀ, ਹਰਿਆਣੇ ਦੇ ਸਟੂਡੈਂਟਸ ਨੂੰ ਨਹੀਂ ਲੈ ਰਹੇ ਸੀ। ਅੱਜ ਫਿਰ ਤੋਂ ਆਪਣੇ ਪੰਜਾਬੀਆਂ ਦੇ ਲਈ, ਹਰਿਆਣੇ ਦੇ ਲਈ UK ਦੀਆਂ ਯੂਨੀਵਰਸਿਟੀ ਨੇ, UK ਦੀ ਗੌਰਮੈਂਟ ਨੇ ਆਪਣੇ ਦਰਵਾਜ਼ੇ ਖੋਲ੍ਹਤੇ ਆ। ਜੇਕਰ ਤੁਸੀਂ ਬਹੁਤ ਲੰਬੇ ਸਮੇਂ ਤੋਂ ਵੇਟ ਕਰ ਰਹੇ ਸੀ ਆਪਣੀ ਫਾਈਲ ਲਗਾਉਣ ਦੀ ਤੇ ਖਰਚਾ ਵੱਧ ਸੀਗਾ, ਫੀਸ ਬਹੁਤ ਜ਼ਿਆਦਾ ਸੀ ਜਾਂ ਕੋਰਸ ਤੁਹਾਨੂੰ ਬਹੁਤ ਲੰਬਾ ਲੱਗਦਾ ਸੀ ਵੀ ਤਿੰਨ ਤਿੰਨ ਸਾਲ ਦਾ ਕੋਰਸ ਨਹੀਂ ਕਰ ਸਕਦੇ, ਅੱਜ ਆਪਾਂ ਖਾਸ ਸੈਮੀਨਾਰ UK ਦੇ ਲਈ ਲੈ ਕੇ ਆਏ ਹੈਗੇ ਆ ਜਿਹੜੇ ਕਿ ਤੁਹਾਡੇ ਆਪਣੇ ਸ਼ਹਿਰਾਂ ਦੇ ਵਿੱਚ ਹੋ ਰਹੇ ਨੇ। ਬਾਈ ਤਰੀਕ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਪੱਚੀ ਤਰੀਕ ਨੂੰ ਜਿਹੜਾ ਹੈਗਾ ਜੀ ਮੋਗਾ ਦੇ ਵਿੱਚ ਹੈਗਾ ਤੇ ਸਤਾਈ ਤਰੀਕ ਨੂੰ ਜਲੰਧਰ ਹੈਗਾ ਆ।
ਸੋ ਮਨਪ੍ਰੀਤ ਜੀ, ਇਹਦੇ ਵਿੱਚ ਖਾਸ ਅਸੀਂ ਉਸ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੈਗੇ ਆ ਜੀ, ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਭਾਰੀ ਸਕਾਲਰਸ਼ਿਪ ਦੇ ਨਾਲ ਯਾਨੀ ਕਿ ਬੱਚੇ ਦਾ ਅੱਠ ਤੋਂ ਦਸ ਲੱਖ ਰੁਪਏ ਬਚ ਸਕਦਾ। ਜੇ ਕਿ ਤੁਸੀਂ ਨਾਰਮਲੀ ਆਪਣਾ ਕਿਸੇ ਦਫ਼ਤਰ ਦੇ ਵਿੱਚ ਵਿਜ਼ਿਟ ਕਰਦੇ ਹੋ, ਜਿਹੜਾ ਕਿ ਖਰਚਾ ਅਠਾਰਾਂ ਤੋਂ ਵੀਹ ਲੱਖ ਰੁਪਏ ਦਾ ਆ, ਉਸੇ ਯੂਨੀਵਰਸਿਟੀ ਦੇ ਵਿੱਚ ਅਸੀਂ ਬੱਚੇ ਨੂੰ ਉਸੇ ਤਰੀਕੇ ਦੀ ਜਿਹੜੀ ਹੈਗੀ ਆ ਫੈਸਿਲਿਟੀਜ਼ ਦੇ ਨਾਲ ਯੂਕੇ ਭੇਜ ਰਹੇ ਹਾਂ। ਖਾਸ ਸੈਮੀਨਾਰ ਦਾ ਫਾਇਦਾ ਇਹ ਹੈਗਾ ਵੀ ਤੁਹਾਡਾ ਅੱਠ ਤੋਂ ਦਸ ਲੱਖ ਰੁਪਏ ਦਾ ਫਾਇਦਾ ਹੋ ਸਕਦਾ। ਸਿਰਫ ਗਿਆਰਾਂ ਲੱਖ ਰੁਪਏ ਦਾ ਜਿਹੜਾ ਪੈਕੇਜ ਹੈਗਾ ਮਨਪ੍ਰੀਤ ਜੀ, ਸਿਰਫ ਗਿਆਰਾਂ ਲੱਖ ਰੁਪਏ ਦੇ ਵਿੱਚ ਬੱਚਾ ਆਪਣੀ ਯੂਕੇ ਦੀ ਫਾਈਲ ਲਗਾ ਵੀ ਸਕਦਾ ਤੇ ਆਪਣਾ ਵੀਜ਼ਾ ਵੀ ਹਾਸਲ ਕਰ ਸਕਦਾ, ਤੇ ਪੈਸੇ ਵੀ ਜਿਹੜੇ ਹੈਗੇ ਆ ਉਹ ਵੀਜ਼ਾ ਲੱਗਣ ਤੋਂ ਬਾਅਦ ਦੇ ਸਕਦੇ ਜੀ।
ਇਸ ਵੇਲੇ ਗੁਰਮਿੰਦਰ ਜੀ, ਮਾਰਕੀਟ ਦੇ ਵਿੱਚ ਬਹੁਤ ਸਾਰੇ ਏਜੰਟ ਬੈਠੇ ਨੇ ਜਿਹੜੇ ਯੂਕੇ ਨੂੰ ਪ੍ਰਮੋਟ ਕਰ ਰਹੇ ਨੇ। ਬੱਚਾ ਗਲੋਬਲ ਵੀਜ਼ਾ ਹੈਲਪਲਾਈਨ ਦੇ ਉੱਪਰ ਕਿਉਂ ਆਵੇ, ਕੀ ਕਾਰਨ ਉਹ ਲੈ ਕੇ ਜ਼ਿਹਨ ਦੇ ਵਿੱਚ ਆਵੇ, ਕਿਉਂ ਖਾਸ ਹੈ ਕਿ ਗਲੋਬਲ ਵੀਜ਼ਾ ਹੈਲਪਲਾਈਨ ਦੇ ਕੋਲ ਹੀ ਜਾਵੇ ਬੱਚਾ?
ਸੋ ਗਲੋਬਲ ਵੀਜ਼ਾ ਹੈਲਪਲਾਈਨ ਦੀ ਗੱਲ ਕਰੀਏ ਜੀ, ਇੱਕ ਤਾਂ ਬਹੁਤ ਸਾਫ਼ ਸੁਥਰਾ ਰਿਕਾਰਡ ਹੈਗਾ ਗਲੋਬਲ ਵੀਜ਼ਾ ਹੈਲਪਲਾਈਨ ਦਾ, ਗੌਰਮੈਂਟ ਤੋਂ ਆਥੋਰਾਈਜ਼ਡ ਹੈਗੇ ਆ, ਵਰਕ ਪਰਮਿਟ ਦੇ ਵੀ ਲਾਇਸੈਂਸ ਹੋਲਡਰ ਹੈਗੇ ਆ, ਜੋ ਕਿ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਸਿਰਫ ਚੰਦ ਬੰਦਿਆਂ ਕੋਲ ਵਰਕ ਪਰਮਿਟ ਦਾ ਲਾਇਸੈਂਸ ਹੈਗਾ। ਗਲੋਬਲ ਵੀਜ਼ਾ ਹੈਲਪਲਾਈਨ ਕੋਲ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੋਨੋਂ ਗੌਰਮੈਂਟਾਂ ਤੋਂ ਲਾਇਸੈਂਸਸ਼ੁਦਾ ਕੰਪਨੀ ਹੈਗੀ ਆ। ਪਿਛਲੇ ਲੰਬੇ ਸਮੇਂ ਤੋਂ ਅਸੀਂ ਸਰਵਿਸਿਜ਼ ਦੇ ਰਹੇ ਹਾਂ। ਯੂਕੇ ਦੀ ਗੱਲ ਕਰਾਂ, ਯੂਕੇ ਅਸੀਂ ਤਕਰੀਬਨ ਨਿੰਨਿਆਨਵੇਂ ਪਰਸੈਂਟ ਜਿਹੜਾ ਹੈਗਾ ਸਾਡਾ ਵੀਜ਼ਾ ਸਕਸੈਸ ਰੇਟ ਹੈਗਾ ਵੀ ਨਿੰਨਿਆਨਵੇਂ ਪਰਸੈਂਟ ਅਸੀਂ ਵੀਜ਼ਾ ਜਿਹੜੇ ਹੈਗੇ ਲੈ ਰਹੇ ਹਾਂ। ਪਿਛਲੇ ਇੱਕ ਸਾਲ ਦੀ ਗੱਲ ਕਰੀਏ, ਇੱਕ ਵੀ ਵੀਜ਼ਾ ਕੋਈ ਰਿਫਿਊਜ਼ ਨਹੀਂ ਹੋਇਆ ਹੈਗਾ। ਹਰ ਇੱਕ ਸਟੂਡੈਂਟ ਦਾ ਵੀਜ਼ਾ ਜਿਹੜਾ ਹੈਗਾ ਅਸੀਂ ਅਪਰੂਵ ਕਰਵਾ ਕੇ ਦਿੱਤਾ। ਦੂਸਰੀ ਸਭ ਤੋਂ ਵੱਡੀ ਗੱਲ, ਜਿਹੜੇ ਬੱਚੇ ਮਾੜੀ ਪ੍ਰੋਫਾਈਲ ਕਹਿ ਦਈਏ, ਜਿਹੜਾ ਏਜੰਟ ਉਹਨੂੰ ਕਹਿੰਦਾ ਵੀ ਤੁਹਾਡੇ ਘੱਟ ਨੰਬਰ ਆ, ਪੰਜਾਹ ਪਰਸੈਂਟ ਨੰਬਰ ਆ, ਵੀ ਤੁਹਾਡਾ ਵੀਜ਼ਾ ਨਹੀਂ ਲੱਗਣਾ, ਤੁਹਾਡਾ ਆਫਰ ਲੈਟਰ ਹੀ ਨਹੀਂ ਆਉਣਾ, ਉੱਦਾਂ ਦੇ ਕੇਸਸ ਦੇ ਅਸੀਂ ਵੀਜ਼ਾ ਜਿਹੜੇ ਹੈਗੇ ਆ ਉਹ ਲੈ ਕੇ ਦਿੱਤੇ ਆ ਬੱਚਿਆਂ ਨੂੰ। ਤੁਹਾਡੇ ਨੰਬਰ ਘੱਟ ਹੈ, ਤੁਹਾਡੇ ਬੈਂਡ ਸਕੋਰ ਨਹੀਂ ਆ ਰਹੇ, ਜਾਂ ਤੁਸੀਂ ਆਈਲੈਟਸ ਨਹੀਂ ਕਰਨਾ ਚਾਹੁੰਦੇ, ਪੀਟੀਈ ਨਹੀਂ ਕਰਨਾ ਚਾਹੁੰਦੇ, ਗਲੋਬਲ ਵੀਜ਼ਾ ਹੈਲਪਲਾਈਨ ਇੱਕ ਇੱਦਾਂ ਦੀ ਕੰਪਨੀ ਹੈ ਜਿਹੜੀ ਤੁਹਾਨੂੰ ਇੰਗਲੈਂਡ ਭੇਜੇਗੀ ਬਿਨਾਂ ਬੈਂਡ ਤੋਂ। ਜੇ ਤੁਹਾਡੇ ਬੈਂਡ ਨਹੀਂ ਹੈਗੇ, ਤੁਸੀਂ ਇੰਟਰਵਿਊ ਦੇਣ ਤੋਂ ਡਰਦੇ ਹੈਗੇ ਹੋ, ਇੱਕ ਵਾਰ ਤੁਸੀਂ ਬਾਨਵੇਂ ਪੰਜ ਸੌ ਤਿੰਨ ਬਾਨਵੇਂ ਪੰਜ ਸੌ ਤਿੰਨ ਨੰਬਰ ਤੇ ਡਾਇਲ ਕਰਕੇ ਬਿਨਾਂ ਕਿਸੇ ਰਿਸਕ ਤੋਂ, ਦੁਬਾਰਾ ਕਹਿ ਰਿਹਾ, ਦੇਖੋ ਅੱਜ ਮਾਰਕੀਟ 'ਚ ਬਹੁਤ ਐਡਸ ਚੱਲਦੀਆਂ ਨੇ, ਤਿੰਨ ਲੱਖ ਜੇ ਯੂਕੇ ਜਾਓ, ਪੰਜ ਲੱਖ ਜੇ ਯੂਕੇ ਜਾਓ। ਸੋ ਮਨਪ੍ਰੀਤ ਜੀ, ਐਡ ਦੇ ਪਿੱਛੇ ਦੀ ਸੱਚਾਈ ਦੱਸਣ ਲੱਗਿਆ। ਐਡ ਦੇ ਪਿੱਛੇ ਦੀ ਸੱਚਾਈ ਇਹ ਹੈ, ਜਦੋਂ ਦਫ਼ਤਰ ਪਹੁੰਚਦੇ ਆ, ਦਫ਼ਤਰ ਪਹੁੰਚ ਕੇ ਪਤਾ ਲੱਗਦਾ ਵੀ ਇਹ ਤਿੰਨ ਲੱਖ ਤਾਂ ਏਜੰਟ ਦੀ, ਕੰਸਲਟੈਂਟ ਦੀ ਫੀਸ ਹੈਗੀ ਆ, ਜਾਂ ਇਹ ਤਿੰਨ ਲੱਖ ਤਾਂ ਯੂਨੀਵਰਸਿਟੀ ਦੀ ਫੀਸ ਹੈਗੀ ਆ, ਬਾਕੀ ਦੀ ਤੁਹਾਡੀ ਐਮਬੈਸੀ ਫੀਸ ਇੰਨੀ ਲੱਗੂ, ਫੰਡਾਂ ਦੇ ਪੈਸੇ ਇੰਨੇ ਲੱਗਣਗੇ, ਤੁਹਾਡੀ ਹੋਰ ਮੈਡੀਕਲ ਦਾ ਪੈਸਾ ਇੰਨਾ ਲੱਗੂਗਾ। ਸੋ ਗਲੋਬਲ ਵੀਜ਼ਾ ਹੈਲਪਲਾਈਨ ਜੋ ਗੱਲ ਕਰਦੀ ਆ ਉਹ ਸੱਚ ਦੇ ਆਧਾਰ ਤੇ ਕਰਦੇ ਆ। ਜੋ ਤੁਹਾਨੂੰ ਵੀਡੀਓ ਦੇ ਵਿੱਚ ਕਹਿ ਰਹੇ ਆ ਉਹੀ ਤੁਹਾਨੂੰ ਦਫ਼ਤਰ ਵਿੱਚ ਮਿਲੂਗਾ, ਉਹੀ ਤੁਹਾਨੂੰ ਸੈਮੀਨਾਰ ਦੇ ਵਿੱਚ ਮਿਲੂਗਾ। ਤੁਹਾਨੂੰ ਦੱਸ ਰਿਹਾ ਵੀ ਗਿਆਰਾਂ ਲੱਖ ਰੁਪਏ ਦਾ ਮਤਲਬ ਇਹ ਹੈ ਵੀ ਟੋਟਲ ਜਿਹੜੇ ਤੁਹਾਡੇ ਖਰਚੇ ਆ, ਚਾਹੇ ਤੁਹਾਡਾ ਫੰਡ ਹੋਵੇ, ਤੁਹਾਡੀ ਯੂਨੀਵਰਸਿਟੀ ਫੀਸ ਹੋਵੇ, ਤੁਹਾਡੀ ਮੈਡੀਕਲ ਦਾ ਖਰਚਾ ਹੋਵੇ, ਤੁਹਾਡੀ ਹੈਲਥ ਇੰਸ਼ੋਰੈਂਸ ਹੋਵੇ, ਸਾਰੇ ਜਿਹੜੇ ਖਰਚੇ ਹੈਗੇ ਇਹਦੇ ਵਿੱਚ ਇਨਕਲੂਡ ਹੈਗੇ ਆ। ਅੰਬੈਸੀ ਫੀਸ ਤੁਸੀਂ ਵੱਖਰੀ ਦੇਣੀ ਆ, ਬਾਕੀ ਦੇ ਸਾਰੀਆਂ ਫੀਸਾਂ ਤੁਹਾਡੀਆਂ ਇਸ ਪੈਕੇਜ ਦੇ ਵਿੱਚ ਇਨਕਲੂਡ ਨੇ। ਕੋਈ ਇੰਟਰਵਿਊ ਨਹੀਂ ਦੇਣਾ ਤੁਸੀਂ, ਕੋਈ ਤੁਹਾਨੂੰ ਆਈਲੈਟਸ ਦੇਣ ਦੀ ਜ਼ਰੂਰਤ ਨਹੀਂ ਆ। ਇੱਕ ਸਾਲ ਦਾ ਕੋਰਸ, ਸਿਰਫ ਇੱਕ ਸਾਲ ਦਾ ਕੋਰਸ ਕਰਕੇ ਤੁਸੀਂ ਅੱਗੇ ਦੋ ਸਾਲ ਦਾ ਵਰਕ ਪਰਮਿਟ ਵੀ ਹਾਸਲ ਕਰ ਸਕਦੇ ਹੋ।
ਉਸ ਲਈ ਵੀ ਮਨਪ੍ਰੀਤ ਜੀ ਅਸੀਂ ਸਾਰੀ ਜਿਹੜੀਆਂ ਆਪਣੀਆਂ ਫੈਸਿਲਿਟੀਜ਼ ਹੈਗੀਆਂ, ਬੱਚੇ ਨੂੰ UK ਪਹੁੰਚਣ ਤੋਂ ਬਾਅਦ ਵੀ, ਯਾਨੀ ਕਿ Global Visa ਹੈਲਪਲਾਈਨ ਤੁਹਾਡੀ ਵੀਜ਼ਾ ਲੱਗਣ ਤੋਂ ਪਹਿਲਾਂ ਵੀ ਮਦਦ ਕਰਦਾ ਹੈ ਤੇ ਵੀਜ਼ਾ ਲੱਗਣ ਤੋਂ ਬਾਅਦ ਵੀ ਤੁਹਾਡੇ ਨਾਲ ਖੜਦਾ ਆ, ਵੀ ਤੁਸੀਂ ਉੱਥੇ ਹਰ ਚੀਜ਼ਾਂ ਦੇ ਜਿਹੜੇ ਆਪਣੇ ਤੁਹਾਡੇ ਸੁਪਨੇ ਤੁਸੀਂ ਦੇਖ ਕੇ ਜਾ ਰਹੇ ਹੋ ਵੀ ਤੁਹਾਡੇ ਉਹ ਪੂਰੇ ਹੋ ਸਕਣ।
ਆਪ ਹੀ ਤੁਸੀਂ ਇਹ ਗੱਲ ਕੀਤੀ ਹੈ ਕਿ ਬਹੁਤ ਸਾਰੇ ਏਜੰਟ ਹੁੰਦੇ ਨੇ ਜਿਹੜੇ ਕਹਿੰਦੇ ਕੁਝ ਹੋਰ ਨੇ, ਉਸ ਤੋਂ ਬਾਅਦ ਕਰਦੇ ਕੁਝ ਹੋਰ ਨੇ। ਇਸ ਗੱਲ ਤੋਂ ਬੱਚੇ ਬਹੁਤ ਸਾਰੇ ਡਰੇ ਰਹਿੰਦੇ ਨੇ, ਬੱਚਿਆਂ ਨੂੰ ਟਰਸਟ ਨਹੀਂ ਰਹਿੰਦਾ ਕਿ ਵਾਕਈ ਇਦਾਂ ਹੋਏਗਾ। ਜੇਕਰ ਤੁਹਾਡੇ ਕੋਲ ਕੋਈ ਬੱਚਾ ਆਉਂਦਾ ਤਾਂ ਸਾਰਾ ਗਿਆਰਾਂ ਲੱਖ ਰੁਪਈਆ ਜਦੋਂ ਉਹਦਾ ਵੀਜ਼ਾ ਆ ਜਾਏਗਾ ਉਦੋਂ ਤੁਸੀਂ ਲਓਗੇ ਕਿ ਜਾਂ ਆਫਰ ਲੈਟਰ ਵਗੈਰਾ ਦੇ ਕੁਝ ਪੈਸੇ ਪਹਿਲਾਂ ਲੈਂਦੇ ਹੋ?
ਮਨਪ੍ਰੀਤ ਜੀ, ਸੈਮੀਨਾਰ ਦੇ ਵਿੱਚ ਖਾਸ ਜਿਹੜੇ ਬੱਚੇ ਅਪਲਾਈ ਕਰ ਰਹੇ ਆ, ਕੋਈ ਆਫਰ ਲੈਟਰ ਦੀ ਫੀਸ ਨਹੀਂ ਆ, ਕੋਈ ਤੁਸੀਂ ਯੂਨੀਵਰਸਿਟੀ ਫੀਸ ਐਡਵਾਂਸ ਦੇ ਵਿੱਚ ਨਹੀਂ ਦੇਣੀ, ਸਾਰੇ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਇਹ ਵੀ ਤੁਸੀਂ ਕੋਈ ਕਹੀ ਕਹਾਈ ਗੱਲ ਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਬਾਅਦ ਵਿੱਚ ਕੀ ਹੁੰਦਾ, ਬੰਦਾ ਕਹਿੰਦਾ ਤੁਸੀਂ ਇਹ ਗੱਲ ਕਹੀ ਸੀ, ਜਾਂ ਕਈ ਵਾਰ ਕ- ਜਿਹੜਾ ਕਲਾਇੰਟ ਹੈਗਾ ਜੀ ਉਹ ਵੀ ਕੋਈ ਚੇਂਜ ਕਰ ਦਿੰਦਾ ਵੀ ਤੁਸੀਂ ਫੀਸ ਇੰਨੀ ਕਹੀ ਸੀ, ਹੁਣ ਘੱਟ ਹੈ ਜਾਂ ਵੱਧ ਆ। ਇਹ ਸਾਰੀਆਂ ਚੀਜ਼ਾਂ ਦਾ ਵੀ ਕੱਲ੍ਹ ਨੂੰ ਕੋਈ ਵੀ ਦਿੱਕਤ ਨਾ ਆਵੇ, ਨਾ ਕਲਾਇੰਟ ਨੂੰ ਨਾ ਸਾਨੂੰ, ਕਿਉਂਕਿ ਸਾਨੂੰ ਆਪਣੇ ਕੰਮ ਤੇ ਭਰੋਸਾ ਵੀ ਅਸੀਂ ਕੰਮ ਕਰਵਾ ਕੇ ਦੇਣਾ ਆ, ਅਸੀਂ ਸੌ ਪਰਸੈਂਟ ਬੰਦੇ ਦਾ ਕੰਮ ਕਰਵਾ ਕੇ ਦੇਣਾ ਆ ਤੇ ਕਲਾਇੰਟ ਨੇ ਵੀ ਵੀਜ਼ੇ ਪੈਸੇ ਜਿਹੜੇ ਹੈਗੇ ਆ ਉਹ ਵੀਜ਼ੇ ਤੋਂ ਬਾਅਦ ਦੇਣੇ ਨੇ। ਇਹਦੇ ਲਈ ਮਨਪ੍ਰੀਤ ਜੀ ਅਸੀਂ ਸਾਰੀ ਜਿਹੜੀ ਗੱਲਬਾਤ ਆ ਉਹ ਅਸਟਾਮ ਤੇ ਲਿਖ ਕੇ ਕਰਦੇ ਆ। ਤੁਹਾਡਾ ਇੱਕ ਐਗਰੀਮੈਂਟ ਬਣੇਗਾ, ਤੁਹਾਡਾ ਇੱਕ ਗਰੰਟਰ ਆਏਗਾ, ਸਾਡੇ ਵੱਲੋਂ ਇੱਕ ਬੰਦਾ ਜਾ ਕੇ ਤੁਹਾਡਾ ਐਗਰੀਮੈਂਟ ਰੈਡੀ ਕਰਵਾ ਕੇ ਪੰਜਾਬੀ ਵਿੱਚ ਹੋਏਗਾ। ਖਾਸ ਕਰਕੇ ਕਹਿਣਾ, ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ, ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਐਗਰੀਮੈਂਟ ਇੰਗਲਿਸ਼ 'ਚ ਕਰ ਲਏ ਜਾਂਦੇ ਨੇ, ਲੇਕਿਨ ਕਲਾਇੰਟ ਨੂੰ ਕਈ ਵਾਰ ਸਮਝ ਨਹੀਂ ਆਉਂਦਾ, ਬਾਅਦ 'ਚ ਫਿਰ ਉਹੀ ਦਿੱਕਤ ਰਹਿੰਦੀ ਆ। ਪੰਜਾਬੀ 'ਚ ਐਗਰੀਮੈਂਟ ਕਰੋ, ਅਸ਼ਟਾਮ 'ਤੇ ਐਗਰੀਮੈਂਟ ਕਰੋ, ਜੋ ਤੁਹਾਨੂੰ ਕਹਿ ਰਹੇ ਹਾਂ ਉਹੀ ਚੀਜ਼ਾਂ ਤੁਹਾਡੇ ਨਾਲ ਲਿਖ ਕੇ ਕਰਾਂਗੇ ਤੇ ਵਾਅਦਾ ਕਰਦੇ ਹਾਂ ਤੁਹਾਡਾ ਕੰਮ ਸੌ ਪਰਸੈਂਟ ਕਰਵਾ ਕੇ ਦੇਵਾਂਗੇ ਜੀ।
ਬੜੇ ਸਾਰੇ ਲੋਕ ਨੇ ਜਿਨ੍ਹਾਂ ਦੇ ਕੋਲ ਫੰਡ ਨਹੀਂ ਹੁੰਦੇ, ਕਿੰਨੇ ਫੰਡ ਇਹਦੇ ਵਿੱਚ ਸ਼ੋਅ ਕਰਨੇ ਪੈਂਦੇ ਨੇ? ਕੀ ਉਹ ਬੱਚੇ ਨੂੰ ਸ਼ੋਅ ਕਰਨੇ ਪੈਣਗੇ ਜਾਂ ਉਹ ਵੀ ਤੁਸੀਂ ਗਿਆਰਾਂ ਲੱਖ ਦੇ ਵਿੱਚ ਕਰਦੇ ਹੋ?
ਮਨਪ੍ਰੀਤ ਜੀ, ਇਹਦੇ 'ਚ ਦੇਖੋ, ਜੇ ਕਿਸੇ ਬੱਚੇ ਕੋਲ ਫੰਡ ਘੱਟ ਆ ਜਾਂ ਕਿਸੇ ਕੋਲ ਬਿਲਕੁਲ ਹੀ ਦਿਖਾਉਣ ਲਈ ਨਹੀਂ ਹੈਗੇ, ਤਾਂ ਇਹਦੇ 'ਚ ਸਾਡੇ ਖਾਸ ਸੀਏ ਹੈਗੇ ਆ ਜਾਂ ਫੰਡਸ ਦੇ ਅਸਿਸਟੈਂਸ ਲਈ ਫਾਈਨਾਂਸਰਸ ਹੁੰਦੇ ਹੈਗੇ ਆ। ਤਕਰੀਬਨ ਵੀਹ ਤੋਂ ਪੱਚੀ ਲੱਖ ਰੁਪਈਆ ਆਪਾਂ ਨੂੰ ਸ਼ੋਅ ਕਰਨਾ ਪੈਂਦਾ। ਅੱਜ ਵੱਡੀ ਤਾਦਾਦ ਦੇ ਵਿੱਚ ਆਪਾਂ ਦੇਖਦੇ ਹਾਂ ਬੱਚਿਆਂ ਕੋਲ ਫੰਡਸ ਦੀ ਦਿੱਕਤ ਹੈਗੀ ਆ। ਸੋ ਪੈਕੇਜ ਮੈਂ ਤੁਹਾਨੂੰ ਕਿਹਾ ਵੀ ਗਿਆਰਾਂ ਲੱਖ ਦਾ ਪੈਕੇਜ ਆ। ਪੈਕੇਜ ਦਾ ਮਤਲਬ ਇਹ ਆ ਵੀ ਤੁਹਾਨੂੰ ਹੋਰ ਕੋਈ ਚੀਜ਼ਾਂ ਨਹੀਂ ਦੇਣੀਆਂ ਪੈਣੀਆਂ, ਤੁਹਾਨੂੰ ਸਿਰਫ ਆਪਣੇ ਦਸਤਾਵੇਜ਼, ਦਸਵੀਂ ਬਾਰ੍ਹਵੀਂ ਗ੍ਰੈਜੂਏਸ਼ਨ ਕੀਤੀ ਉਹਦੇ ਪੇਪਰ, ਇਹ ਡਾਕੂਮੈਂਟ ਤੁਸੀਂ ਜਮ੍ਹਾਂ ਕਰਾ ਕੇ ਆਪਣਾ ਕੇਸ ਅਪਲਾਈ ਕਰਨਾ ਆ ਤੇ ਬਾਕੀ ਜਿਹੜੇ ਪੈਸੇ ਆ ਤੁਸੀਂ ਜਦੋਂ ਵੀਜ਼ਾ ਆ ਗਿਆ, ਇਸ ਟੇਬਲ ਤੇ ਤੁਹਾਡਾ ਵੀਜ਼ਾ ਪਿਆ ਆ, ਉਸ ਦਿਨ ਤੁਸੀਂ ਪੈਸੇ ਦੇਣੇ ਆ। ਤੁਹਾਡੀ ਕੋਈ ਇੰਟਰਵਿਊ ਦੀ ਚਿੰਤਾ ਨਹੀਂ ਹੈ, ਤੁਹਾਨੂੰ ਕੋਈ ਫੰਡਾਂ ਦੀ ਚਿੰਤਾ ਨਹੀਂ ਆ, ਤੁਹਾਨੂੰ ਕੋਈ ਆਈਲੈਟਸ ਦਾ ਪੇਪਰ ਦੇਣ ਦੀ ਚਿੰਤਾ ਨਹੀਂ ਹੈ। ਸਾਰੀ ਤੁਹਾਡੀਆਂ ਜਿਹੜੀਆਂ ਇਹਨਾਂ ਚਿੰਤਾ ਦਾ ਹੱਲ ਇੱਕੋ ਇੱਕ ਆ, ਇਹਨਾਂ ਸੈਮੀਨਾਰ ਦਾ ਹਿੱਸਾ ਬਣਨਾ ਆ, ਜੋ ਕਿ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਜਿਹੜਾ ਬਾਈ ਤਰੀਕ ਨੂੰ ਹੈਗਾ ਜੀ ਅੰਮ੍ਰਿਤਸਰ ਸਾਹਿਬ ਵਿਖੇ, ਪੱਚੀ ਤਰੀਕ ਨੂੰ ਆਪਣਾ ਹੈਗਾ ਮੋਗਾ ਵਿਖੇ, ਸਤਾਈ ਤਰੀਕ ਨੂੰ ਜਲੰਧਰ। ਇਹਨਾਂ ਸੈਮੀਨਾਰ ਦਾ ਹਿੱਸਾ ਬਣ ਕੇ ਤੁਸੀਂ ਆਪਣਾ ਗਿਆਰਾਂ ਲੱਖ ਰੁਪਏ ਦੇ ਵਿੱਚ UK ਦਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ ਜੀ।
ਇੱਕ ਗੈਪ ਔਰ ਇੱਕ ਏਜ ਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਰਹਿੰਦੇ ਨੇ ਕਿ ਕਿੱਥੋਂ ਤੱਕ ਗੈਪ ਜਿਹੜਾ ਐਕਸੈਪਟ ਹੋ ਜਾਂਦਾ ਔਰ ਕਿੰਨੀ ਏਜ ਹੋਣੀ ਚਾਹੀਦੀ ਹੈ?
ਮਨਪ੍ਰੀਤ ਜੀ, ਜਿਹੜਾ ਬੱਚਾ ਪਲੱਸ ਟੂ ਪਾਸ ਹੈਗਾ, ਬੈਚਲਰ ਡਿਗਰੀ ਲਈ ਜਾਣਾ ਚਾਹੁੰਦਾ, ਪੰਜ ਤੋਂ ਛੇ ਸਾਲ ਦਾ ਗੈਪ ਹੈ, ਕੋਈ ਦਿੱਕਤ ਨਹੀਂ ਹੈ। ਤੁਸੀਂ ਲਾਸਟ ਅਠਾਰਾਂ ਜਾਂ ਉੱਨੀ ਦੇ ਵਿੱਚ ਵੀ ਆਪਣੀ ਪਲੱਸ ਟੂ ਕਰੀਏ ਜਾਂ ਟੈਂਥ ਕਰੀਏ, ਤੁਸੀਂ ਯੂਕੇ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦੇ ਹੋ। ਜਿਹੜੇ ਬੱਚਿਆਂ ਨੇ ਉਰੇ ਬੀਏ ਕੀਤੀ ਹੈ ਜਾਂ ਕੋਈ ਵੀ ਆਪਣੀ ਬੈਚਲਰ ਡਿਗਰੀ ਕੰਪਲੀਟ ਕੀਤੀ ਹੈਗੀ ਆ, ਤੁਸੀਂ ਲਾਸਟ ਦੋ ਹਜ਼ਾਰ ਦਸ ਯਾਨੀ ਕਿ ਚੌਦਾਂ ਸਾਲ ਤੱਕ ਦਾ ਵੀ ਤੁਹਾਡਾ ਜੇ ਪੜ੍ਹਾਈ 'ਚ ਗੈਪ ਹੈਗਾ, ਤੁਸੀਂ ਚੌਦਾਂ ਸਾਲ ਦੇ ਗੈਪ ਨਾਲ ਵੀ ਆਪਣਾ ਯੂਕੇ ਦਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਇਹਦੇ ਨਾਲ ਹੀ ਮੈਂ ਗੱਲ ਜੋੜਨਾ ਚਾਹਾਂਗਾ, ਜਿਹੜੇ ਬੱਚੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ, ਹਲੇ ਵੀ ਕਈ ਬੱਚੇ ਆ ਜਿਹੜੇ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਨੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਨੇ। ਜੇਕਰ ਤੁਸੀਂ ਆਈਲੈਟਸ 'ਚ ਛੇ ਸਾਢੇ ਛੇ ਬੈਂਡ ਲਏ ਆ, ਤਾਂ ਜਿਹੜੇ ਡਾਕਟਰੇਟ ਦੇ ਕੋਰਸਸ ਹੈਗੇ ਆ, ਤਿੰਨ ਸਾਲ ਦਾ ਕੋਰਸ ਹੁੰਦਾ, ਉਹਦੇ ਵਿੱਚ ਤੁਸੀਂ ਆਪਣੇ ਸਪਾਊਸ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਸੋ ਯੂਕੇ ਜਾਣ ਸੰਬੰਧੀ ਤੁਹਾਡੀ ਕੋਈ ਪਹਿਲਾਂ ਰਿਫਿਊਜ਼ਲ ਹੈ, ਤੁਸੀਂ ਪੈਸੇ ਖਰਾਬ ਕਰ ਚੁੱਕੇ ਹੋ, ਜਾਂ ਗੈਪ ਜ਼ਿਆਦਾ ਪੈ ਗਿਆ, ਜਾਂ ਫਿਰ ਨੰਬਰ ਘੱਟ ਆ, ਯਾਨੀ ਕਿ ਤੁਹਾਡੇ ਸਿਰਫ ਤੇਤੀ ਪਰਸੈਂਟ ਪੈਂਤੀ ਪਰਸੈਂਟ ਨੰਬਰ ਆ, ਜਾਂ ਫਿਰ ਤੁਹਾਡਾ ਬਜਟ ਘੱਟ ਆ, ਇਹਨਾਂ ਸਾਰੀਆਂ ਚੀਜ਼ਾਂ 'ਚੋਂ ਤੁਹਾਡੀ ਕੋਈ ਵੀ ਪਰੇਸ਼ਾਨੀ ਬਣ ਰਹੀ ਹੈ ਤੁਹਾਡੇ ਯੂਕੇ ਜਾਣ ਦੇ ਸਫ਼ਰ ਦੇ ਵਿੱਚ, ਤਾਂ Global Visa ਹੈਲਪਲਾਈਨ ਦੇ ਖਾਸ ਸੈਮੀਨਾਰ ਦਾ ਹਿੱਸਾ ਬਣੋ। ਸਿਰਫ ਗਿਆਰਾਂ ਲੱਖ ਰੁਪਏ ਦੇ ਵਿੱਚ ਆਪਣਾ ਯੂਕੇ ਦਾ ਸਟੂਡੈਂਟ ਵੀਜ਼ਾ ਹਾਸਲ ਕਰੋ।
ਅੱਛਾ, ਕੰਮ ਨੂੰ ਲੈ ਕੇ ਵੀ ਬੜੇ ਸਾਰੇ ਲੋਕ ਸਵਾਲ ਕਰਦੇ ਨੇ ਕਿ ਜੇਕਰ ਬੱਚੇ ਨੂੰ ਯੂਕੇ ਭੇਜੀਏ ਤਾਂ ਕੀ ਉੱਥੇ ਉਹਦਾ ਫਿਊਚਰ ਹੈ, ਕੀ ਉੱਥੇ ਉਹਨੂੰ ਕੰਮ ਮਿਲ ਜਾਏਗਾ? ਕਿਉਂਕਿ ਕਈ ਕੰਟਰੀ ਦੇ ਵਿੱਚ ਬੱਚਿਆਂ ਨੂੰ ਪਿੱਛੋਂ ਪੈਸੇ ਮੰਗਵਾਉਣੇ ਪੈਂਦੇ ਨੇ। ਇੰਗਲੈਂਡ ਦੇ ਵਿੱਚ ਕੀ ਸਥਿਤੀ ਹੈਗੀ ਹੈ?
ਮਨਪ੍ਰੀਤ ਜੀ, ਜਿਹੜਾ ਬੱਚਾ ਬੈਚਲਰ ਡਿਗਰੀ ਕਰਕੇ ਜਾ ਰਿਹਾ ਜਾਂ ਤੁਸੀਂ ਟੌਪ ਅਪ ਪ੍ਰੋਗਰਾਮ 'ਚ ਜਾਣੇ ਹੋ, ਯਾਨੀ ਕਿ ਜੇ ਤੁਹਾਡਾ ਕੋਰਸ ਇੱਕ ਸਾਲ ਦਾ ਹੈਗਾ, ਉਹਨਾਂ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਹੈ ਜੀ। ਉਹਨਾਂ ਬੱਚਿਆਂ ਨੂੰ ਯੂਕੇ ਬਹੁਤ ਵਧੀਆ ਆਪਸ਼ਨ, ਬਹੁਤ ਵਧੀਆ ਓਪਰਚੁਨਿਟੀ ਉਹਨਾਂ ਲਈ ਹੈਗੀ ਆ, ਕਿਉਂਕਿ ਉਹਨਾਂ ਦਾ ਸਿਰਫ ਇੱਕ ਸਾਲ ਦਾ ਕੋਰਸ ਆ। ਅੱਧੀ ਫੀਸ ਉਹ ਇੱਥੋਂ ਦੇ ਕੇ ਜਾ ਰਹੇ ਆ ਅਤੇ ਹਾਫ ਫੀਸ ਉਹ ਉੱਥੇ ਜਾ ਕੇ ਈਜ਼ੀਲੀ ਭਰ ਦਿੰਦੇ ਆ। ਕਈ ਵਾਰੀ ਹਜ਼ਾਰ ਦੋ ਹਜ਼ਾਰ ਪਾਉਂਡ ਜੇ ਕੋਈ ਘਟਦਾ ਵੀ ਆ ਕਿਸੇ ਕੋਲ, ਬੰਦਾ ਨਾਲ ਯਾਰਾਂ ਦੋਸਤਾਂ ਤੋਂ ਜਾਂ ਘਰੋਂ ਮੰਗਵਾ ਕੇ ਆਪਣੇ ਹੀ ਭਰ ਕੇ ਸਾਰ ਲੈਂਦਾ, ਉਹਨੂੰ ਬਾਅਦ 'ਚ ਦੋ ਮਹੀਨੇ ਬਾਅਦ ਤਨਖਾਹ ਆਈ ਤੇ ਵਾਪਸ ਕਰ ਦਿੰਦਾ ਆ। ਸੋ ਕੰਮ ਦੀ ਗੱਲ ਕਰ ਰਹੇ ਹਾਂ, ਕੰਮ ਜੇ ਤੁਸੀਂ ਕੁਛ ਨਾ ਕੁਛ ਸਿੱਖ ਕੇ ਜਾਓ, ਚਾਹੇ ਤੁਹਾਨੂੰ ਕਾਰ ਚਲਾਉਣੀ ਆਉਂਦੀ ਹੋਵੇ, ਤੁਸੀਂ ਆਪਣਾ ਲਾਇਸੈਂਸ ਬਣਵਾ ਕੇ ਜਾਓ, ਜਾਂ ਤੁਸੀਂ ਸਿਕਿਉਰਿਟੀ ਕੰਪਨੀ 'ਚ ਕੰਮ ਕਰਨਾ, ਜਾਂ ਤੁਸੀਂ ਡਿਲੀਵਰੀ ਦਾ ਕੰਮ ਕਰਨਾ। ਸੋ ਜੋਬ ਦੇ ਲਈ ਵੀ ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ Global Visa ਹੈਲਪਲਾਈਨ ਆਥੋਰਾਈਜ਼ਡ ਹੈਗੀ ਆ ਭਾਰਤ ਸਰਕਾਰ ਤੋਂ ਤੁਹਾਨੂੰ ਵਰਕ ਪਰਮਿਟ 'ਤੇ ਬਾਹਰ ਭੇਜਣ ਲਈ ਵੀ। ਉਹਦੇ ਸਾਡੇ ਸਪੈਸ਼ਲ ਜਿਹੜੇ ਖਾਸ ਟਾਈ ਅਪਸ ਉੱਧਰ ਹੈਗੇ ਆ ਵੀ ਜਿਹੜੇ ਕਿ ਤੁਹਾਨੂੰ ਜੋਬ ਦੀ ਅਸਿਸਟੈਂਸ ਵੀ ਦਿੰਦੇ ਆ ਵੀ ਤੁਹਾਨੂੰ ਕਿੱਦਾਂ ਉੱਧਰ ਜਾ ਕੇ ਕੰਮ ਮਿਲੇਗਾ, ਕਿੱਦਾਂ ਤੁਸੀਂ ਆਪਣੀ ਜੋਬ ਜਿਹੜੀ ਹੈਗੀ ਉੱਥੇ ਸਰਚ ਕਰ ਸਕਦੇ ਹੋ। ਸੋ ਜਿਹੜੇ ਬੈਚਲਰ ਲਈ ਜਾ ਰਹੇ ਆ ਮਨਪ੍ਰੀਤ ਜੀ, ਉਹਨਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਆ ਫੀਸਾਂ ਦੇ ਵਿੱਚ। ਸੋ ਬੈਚਲਰ ਲਈ ਤੁਸੀਂ ਤਾਂ ਹੀ ਆਪਣਾ ਬੱਚਾ ਭੇਜੋ ਜੇ ਤੁਹਾਡਾ ਉੱਥੇ ਫਾਈਨੈਂਸ਼ੀਅਲੀ ਤੁਸੀਂ ਇੱਕ ਸਟਰੋਂਗ ਹੈਗੇ ਹੋ, ਕਿਉਂਕਿ ਉਹਦੇ ਵਿੱਚ ਤਿੰਨ ਸਾਲ ਦਾ ਕੋਰਸ ਆ ਜਾਂਦਾ ਹੈ। ਸੋ ਖਾਸ ਸੈਮੀਨਾਰ ਦੇ ਵਿੱਚ ਜੇ ਤੁਸੀਂ ਬੈਚਲਰ ਵੀ ਆਪਣੀ ਇੱਕ ਸਾਲ ਦੇ ਵਿੱਚ ਪੂਰਾ ਕਰਨਾ ਚਾਹੁੰਦੇ ਹੋ, ਟੌਪ ਅਪ ਪ੍ਰੋਗਰਾਮ ਦੇ ਵਿੱਚ ਆਪਣੀ ਬੈਚਲਰ ਡਿਗਰੀ ਵੀ ਤੁਸੀਂ ਇੱਕ ਸਾਲ ਦੇ ਵਿੱਚ ਪੂਰੀ ਕਰ ਸਕਦੇ ਹੈਗੇ ਹੋ। ਬਾਕੀ ਇਹਦੇ ਬਾਰੇ ਤੁਸੀਂ ਹੋਰ ਜਾਣਕਾਰੀ ਡਿਟੇਲ ਦੇ ਵਿੱਚ ਸਾਡੇ ਖਾਸ ਸੈਮੀਨਾਰ ਦੇ ਵਿੱਚ ਆ ਕੇ ਲੈ ਸਕਦੇ ਹੋ ਜੀ।
ਸਕਸੈਸ ਰੇਟ ਕੀ ਹੈਗੀ ਇਸ ਵੇਲੇ ਯੂਕੇ ਨੂੰ ਲੈ ਕੇ?
ਮਨਪ੍ਰੀਤ ਜੀ, ਅੱਜ ਹੰਡਰਡ ਪਰਸੈਂਟ ਵੀਜ਼ਾ ਸਕਸੈਸ ਰੇਟ ਹੈਗਾ ਆ, ਹੰਡਰਡ ਪਰਸੈਂਟ ਤੁਹਾਡੇ ਨਾਲ ਵਾਅਦਾ ਕਰਦੇ ਹਾਂ।
ਇੱਕ ਪਰਸੈਂਟ ਜੇ ਕੋਈ ਦਿੱਕਤ ਆਉਂਦੀ ਵੀ ਆ ਤਾਂ ਉਹ ਸਿਰਫ ਜੇ ਵੀਜ਼ਾ ਅਫਸਰ ਨੂੰ ਕੋਈ ਫਾਈਲ ਦੇ ਵਿੱਚ ਗੈਪ ਜ਼ਿਆਦਾ ਹੋਵੇ, ਜੇ ਵੀਜ਼ਾ ਅਫਸਰ ਨੂੰ ਕੋਈ ਗੱਲ ਨਾ ਚੀਜ਼ ਕਲੀਅਰ ਹੋਵੇ, then ਉਹ ਇੰਟਰਵਿਊ ਦੇ ਲਈ ਕਾਲ ਕਰਦੇ ਨੇ। ਲੇਕਿਨ ਅੱਜ ਤੱਕ ਦਾ ਰਿਕਾਰਡ ਆ, ਹਾਲੇ ਤੱਕ ਕੋਈ ਵੀ ਇੰਟਰਵਿਊ ਨਹੀਂ ਆਇਆ ਇਸ ਇਨਟੇਕ ਦੇ ਵਿੱਚ, ਨਾ ਕੋਈ ਯੂਨੀਵਰਸਿਟੀ ਤੋਂ ਇੰਟਰਵਿਊ ਹਲੇ ਆ ਰਿਹਾ, ਨਾ ਕੋਈ ਐਮਬੈਸੀ ਤੋਂ ਇੰਟਰਵਿਊ ਆ ਰਿਹਾ। ਅੱਜ ਦੇ ਟਾਈਮ ਜੇ ਤੁਸੀਂ ਟਾਈਮ ਰਹਿੰਦੇ ਆਪਣੀ ਫਾਈਲ ਅਪਲਾਈ ਕਰ ਰਹੇ ਹੈਗੇ ਹੋ, ਜਿਵੇਂ ਕਿ ਅਸੀਂ ਸੈਮੀਨਾਰ ਲਾਇਆ, ਇਹ ਸੈਮੀਨਾਰ ਬਿਲਕੁਲ ਅੱਜ ਸਹੀ ਟਾਈਮ ਹੈਗਾ ਤੁਹਾਡੀ ਫਾਈਲ ਅਪਲਾਈ ਕਰਨ ਦਾ। ਜੇ ਤੁਸੀਂ ਬਹੁਤ ਰਸ਼ ਜਿੱਦਾਂ ਅੱਗੇ ਅੱਗੇ ਵਧੀ ਜਾਊਗਾ ਤਾਂ ਫਿਰ ਥੋੜ੍ਹੇ ਮੋਟੇ ਚਾਂਸਸ ਹੁੰਦੇ ਆ ਵੀ ਇੱਕ ਦੋ ਪਰਸੈਂਟ ਇੰਟਰਵਿਊ ਆਉਣੇ ਸ਼ੁਰੂ ਹੋ ਜਾਂਦੇ, ਲੇਕਿਨ ਅੱਜ ਦੇ ਟਾਈਮ ਕੋਈ ਇੰਟਰਵਿਊ ਨਹੀਂ ਆ ਰਿਹਾ। ਹੰਡਰਡ ਪਰਸੈਂਟ ਤੁਹਾਡੇ ਕੰਮ ਦੀ ਗਾਰੰਟੀ ਹੈ ਜੀ, ਸੌ ਪਰਸੈਂਟ ਤੁਸੀਂ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ।
ਸੈਮੀਨਾਰ ਦੇ ਵਿੱਚ ਬੱਚੇ ਕਿਹੜੇ ਡਾਕੂਮੈਂਟ ਲੈ ਕੇ ਆਉਣ ਔਰ ਇਹਨਾਂ ਬੱਚਿਆਂ ਦੇ ਲਈ ਖਾਸ ਕੀ ਰਹੇਗਾ ਜਿਹੜੇ ਸੈਮੀਨਾਰ ਅਟੈਂਡ ਕਰਨਗੇ?
ਸੋ ਸੈਮੀਨਾਰ ਦੇ ਵਿੱਚ ਜਿੱਦਾਂ ਪਹਿਲਾਂ ਅੰਮ੍ਰਿਤਸਰ ਸਾਹਿਬ ਕਰ ਰਹੇ ਹਾਂ ਜੀ, ਕਈ ਵਾਰ ਬੱਚਾ ਆਪਣੇ ਡਾਕੂਮੈਂਟਸ ਜਿਹੜੇ ਹੈਗੇ ਆ ਉਹ ਨਹੀਂ ਉਹਦੇ ਕੋਲ ਹੁੰਦੇ ਤਾਂ ਆਪਣੇ ਫੋਨ ਦੇ ਵਿੱਚ ਵੀ ਉਹ ਲੈ ਕੇ ਆ ਸਕਦਾ ਜਾਂ ਆਪਣੀ ਫੋਟੋ ਕਾਪੀ ਡਾਕੂਮੈਂਟਸ ਦੀ ਲੈ ਕੇ ਆ ਸਕਦਾ। ਜੇ ਅਪਲਾਈ ਕਰਨਾ ਚਾਹੁੰਦਾ ਆ ਤਾਂ ਸੈਮੀਨਾਰ ਤੋਂ ਬਾਅਦ ਅਗਲੇ ਦਿਨ, ਜਿੱਦਾਂ ਸਾਡਾ ਮੋਗੇ ਸੈਮੀਨਾਰ ਆ, ਮੋਗੇ ਤੋਂ ਬਾਅਦ ਅਸੀਂ ਆਫਿਸ ਦੇ ਵਿੱਚ ਹੀ ਜਲੰਧਰ ਸੈਮੀਨਾਰ ਕਰ ਰਹੇ ਹੈਗੇ ਆ। ਸੋ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਜਾਂ ਮੋਗੇ ਆਉਂਦੇ ਹੋ, ਅਪਲਾਈ ਤੁਸੀਂ ਆਫਿਸ ਦੇ ਵਿੱਚ ਆ ਕੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਲੰਧਰ ਆ ਕੇ ਅਪਲਾਈ ਕਰ ਸਕਦੇ ਹੋ। ਆਪਣੇ ਐਜੂਕੇਸ਼ਨ ਡਾਕੂਮੈਂਟ ਤੁਸੀਂ ਨਾਲ ਲੈ ਕੇ ਆਉਣੇ ਆ ਜੀ, ਅਤੇ ਐਜੂਕੇਸ਼ਨ ਡਾਕੂਮੈਂਟ ਦੇ ਨਾਲ ਤੁਸੀਂ ਆਪਣੇ ਪੇਰੈਂਟਸ ਨੂੰ ਜਾਂ ਆਪਣੇ ਵੱਡੇ ਕਿਸੇ ਨੂੰ ਜ਼ਰੂਰ ਨਾਲ ਲੈ ਕੇ ਆਓ, ਤਾਂ ਕਿ ਤੁਹਾਡਾ ਜੋ ਲਿਖਤੀ ਤੁਹਾਡਾ ਐਗਰੀਮੈਂਟ ਹੋਣਾ ਹੈਗਾ ਉਹ ਤੁਹਾਡਾ ਕੋਈ ਵੀ ਘਰ ਦਾ ਸਿਆਣਾ ਜਿਹੜਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਉਹ ਪੜ੍ਹ ਸਕੇ ਅਤੇ ਉਹਨੂੰ ਪਤਾ ਲੱਗ ਸਕੇ ਵੀ ਕੀ ਕੀ ਫੋਰਮੈਲਿਟੀਜ਼ ਨੇ, ਕੀ ਕੀ ਸ਼ਰਤਾਂ ਹੈਗੀਆਂ ਨੇ। ਕਿਉਂਕਿ ਅਸੀਂ ਮਨਪ੍ਰੀਤ ਜੀ ਉਹੀ ਗੱਲ ਪਹਿਲੇ ਦਿਨ ਹੀ ਕਰਦੇ ਹਾਂ ਜਿਹੜੀ ਅਸੀਂ ਲਾਸਟ ਤੱਕ ਜਿਹੜੀ ਕਰ ਸਕੀਏ। ਸੋ ਤੁਹਾਡੇ ਮਨ ਦੇ ਵਿੱਚ ਕੋਈ ਵੀ ਸ਼ੰਕਾ ਜਾਂ ਤੁਸੀਂ ਆਪਣੇ ਪੇਰੈਂਟਸ ਨੂੰ, ਆਪਣੇ ਕਿਸੇ ਵੀ ਵੱਡੇ ਨੂੰ ਨਾਲ ਲੈ ਕੇ ਆਓ ਤਾਂ ਕਿ ਤੁਹਾਨੂੰ ਸਾਰੇ ਜਿਹੜਾ ਪ੍ਰੋਸੈਸ ਹੈਗਾ ਉਹਦੀ ਕਲੈਰਿਟੀ ਹੋ ਸਕੇ।
ਧੰਨਵਾਦ ਗੁਰਮਿੰਦਰ ਜੀ ਜਾਣਕਾਰੀ ਦੇਣ ਦੇ ਲਈ। ਸੋ ਇਹ ਗਲੋਬਲ ਵੀਜ਼ਾ ਹੈਲਪਲਾਈਨ ਦਾ ਦਫ਼ਤਰ ਹੈਗਾ ਜਿਨ੍ਹਾਂ ਦੇ ਵੱਲੋਂ ਸੈਮੀਨਾਰ ਲਗਾਏ ਜਾ ਰਹੇ ਨੇ। ਜੇਕਰ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, ਯੂਕੇ ਜਾ ਕੇ ਤੁਸੀਂ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਬੈਸਟ ਆਪਸ਼ਨ ਹੈਗੀ ਆ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਨੇ। ਗਿਆਰਾਂ ਲੱਖ ਰੁਪਏ ਦਾ ਪੈਕੇਜ ਹੋਵੇਗਾ। ਜੇਕਰ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ ਤਾਂ ਸੈਮੀਨਾਰ ਅਟੈਂਡ ਕਰਕੇ ਵਧੇਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।